ਲੱਤਾਂ 'ਚ ਤਲਖੀ ਤੇ ਹੋਣੀ ਆ ਜਦੋਂ ਓਪਰਾ ਖੂਨ ਚੜਿਆ, ਇੰਨੀਆਂ ਦਵਾਈਆਂ ਖਾਧੀਆਂ।
ਆਹੋ, ਘੁੱਟ ਦੇ ਘੁੱਟ ਦੇ।
ਡਈ ਤੇ ਹੈਗੀ ਆ ਮੈਂ ਵੀ ਘੁੱਟਣ।
ਪੈਰ ਵੀ ਘੁੱਟ, ਪੈਰਾਂ ਥੱਲੇ ਵੀ ਗਰਮੀ ਜੀ ਆਉਂਦੀ ਆ, ਜਿੱਦਾਂ ਗਰਮ ਰਹਿੰਦੇ ਪੈਰ।
ਆ ਵੇਖ ਕਿੱਦਾਂ ਵਿੱਚ ਪਸੀਨਾ ਜਿਹਾ ਆਇਆ ਪੈਰਾਂ ਦੇ ਵੀ।
ਆਏ, ਖੂਨ ਗਰਮ ਚੜਨ ਕਰਕੇ ਪਰਾਇਆ।
ਹੂੰ, ਉਹਨਾਂ ਹੀ ਕਰਕੇ ਆ ਬਹੁਤੀ ਗਰਮੀ ਮਹਿਸੂਸ ਹੁੰਦੀ, ਨਾਲੇ ਤਿੱਖੀਆਂ ਜਿਹੀਆਂ ਸੂਈਆਂ ਵੱਜਦੀਆਂ, ਹੋਰ ਕੀ।
ਹੂੰ।
ਹੂੰ।
ਕਦੀ ਮੈਂ ਕਿਸੇ ਕੋਲ ਲੱਤਾਂ ਨਹੀਂ ਘਟਾਈਆਂ।
ਹੁਣ ਤੁਸੀਂ ਕਿਹੜਾ ਸ਼ੌਂਕ ਨੂੰ ਕਢਾਉਣ ਡਏ ਜੇ, ਮਜਬੂਰੀ ਆ।
ਵੇਲਾ ਮੈਂ ਇੰਨੀ ਸ਼ਰਾਬ ਵੀ ਪੀਣਾ ਰਿਹਾ, ਫੇਰ ਵੀ ਇੰਨੀ ਕਮਜ਼ੋਰੀ ਨਹੀਂ ਆਈ ਜਿੰਨੀ ਹੁਣ ਆ।
ਉਹ ਸ਼ਰਾਬ ਕਮਜ਼ੋਰੀ ਆਉਣ ਦਿੰਦੀ? ਉਹ ਤਾਂ ਤੁਹਾਡੇ ਚ ਦਲੇਰੀ ਲਿਆਉਂਦੀ ਸੀ ਲੜਨ ਵਾਲੇ ਪਾਸੇ। ਹੁਣ ਕਮਜ਼ੋਰੀ ਆਉਣ ਦਿੰਦੀ ਆ।
ਉਹ ਸ਼ਰਾਬ ਪੀ ਕੇ ਮੈਂ ਕਿੰਨਾ ਕਿਤੇ ਲੜਦਾ ਰਿਹਾ ਵਾਂ।
ਹਾਂ।
ਚਾਚੂ ਠੀਕ ਆ?
ਨਹੀਂ
ਵਧੀਆ ਪੁੱਤ ਵਧੀਆ, ਲਿਆ ਮੈਨੂੰ ਵੀ ਪੇਠਾ ਦੇ ਥੋੜਾ ਜਿਹਾ।
ਮੈਂ ਲੈ ਕੇ
ਨਹੀਂ ਸਮਰੀਤ ਪੁੱਤ, ਇੱਧਰ ਆ, ਨਹੀਂ ਲਿਆ ਕੇ ਦੇਣਾ। ਤੁਹਾਨੂੰ ਪਤਾ ਨਾ ਡਾਕਟਰ ਨੇ ਮਨਾ ਕੀਤਾ ਵਾ ਇਹੋ ਜਿਹੀਆਂ ਚੀਜ਼ਾਂ ਖਾਣ ਤੋਂ।
ਉਹ ਯਾਰ ਮੂੰਹ ਖਰਾਬ ਜਿਹਾ ਹੋਇਆ ਰਹਿੰਦਾ ਦਵਾਈਆਂ ਨਾਲ, ਤੇ ਮੈਨੂੰ ਤੇ ਵੇਖ ਕੇ ਆਵੇ ਹੋਰ ਤਰ੍ਹਾਂ ਹੋਣ ਡਿਆ ਵੀ ਕੁੜੀ ਖਾਣ ਡਈ ਤੇ ਮੈਨੂੰ ਵੀ ਦੇ ਦੇ।
ਉਹ ਤੇ ਨਿਆਣੀ, ਉਹਨੇ ਤੇ ਚੀਜ਼ਾਂ ਖਾਣੀਆਂ ਹੀ ਆ, ਤੁਸੀਂ ਨਾਲ ਰੀਸ ਨਹੀਂ ਨਹੀਂ ਖਾਣਾ, ਪਰਹੇਜ਼ ਕਰੋ, ਤੁਹਾਡਾ ਹੀ ਫਾਇਦਾ ਵਾ। ਡਾਕਟਰਾਂ ਦੇ ਜਿੰਨੀ ਛੇਤੀ ਜ਼ਖਮ ਭਰੂਗਾ ਆ, ਠੀਕ ਹੋਣਗੇ ਤੇ ਫੇਰ ਹੀ ਦੂਜੀਆਂ ਬਾਹਾਂ ਲੱਗਣੀਆਂ ਵਾ।
ਪਰ ਯਾਰ ਮੈਂ ਕੀ ਕਰਾਂ, ਉਹ ਡਾਕਟਰਾਂ ਨੂੰ ਕੀ ਪਤਾ, ਕਦੀ ਕਦੀ ਤੇ ਖਾ ਲੈਣਾ ਚਾਹੀਦਾ ਵਾ।
ਕੰਟਰੋਲ ਕਰੋ। ਡਾਕਟਰਾਂ ਨੂੰ ਹੀ ਸਾਰਾ ਕੁਝ ਪਤਾ ਵਾ, ਡਾਕਟਰ ਨੇ ਹੀ ਦੱਸਿਆ ਵਾ, ਮੈਂ ਆਪਣੇ ਕੋਲੋਂ ਨਹੀਂ ਡਈ। ਤੁਹਾਡੇ ਸਾਹਮਣੇ ਉਹਨੇ ਤੁਹਾਨੂੰ ਕਿੰਨਾ ਦੱਸੀਆਂ ਸੀ ਸਾਰੀਆਂ ਗੱਲਾਂ ਵੀ ਜਿੰਨਾ ਪਰਹੇਜ਼ ਕਰੂੰਗਾ ਤੇਰਾ ਹੀ ਫਾਇਦਾ ਵਾ।
ਹਾਂ। ਉਹ ਪਰ ਕਦੀ ਕਦੀ ਤੇ ਖਾਣਾ ਚਾਹੀਦਾ, ਪਰਹੇਜ਼ ਉਦੋਂ ਦਾ ਪਰਹੇਜ਼ ਹੀ ਕਰਨ ਡਿਆ ਵਾਂ।
ਕੋਈ ਨਹੀਂ, ਹੋਰ ਪਰਹੇਜ਼ ਕਰੋ ਜੇ ਠੀਕ ਹੋਣਾ ਤੇ ਫੇਰ ਹੀ ਛੇ ਮਹੀਨਿਆਂ ਤੱਕ ਬਾਹਾਂ ਲੱਗਣੀਆਂ ਵਾ। ਕਿ ਏਦਾਂ ਹੀ ਤੁਰੇ ਫਿਰਦੇ ਰਹਿਣਾ ਜੇ ਮੇਰੇ ਆਸਰੇ ਹੀ ਹੁਣ? ਬੰਦੇ ਤਾਂ ਆਪਣੇ ਨਾਲ ਬਾਹਾਂ ਹੋਣਗੇ, ਹੋਰ ਨਹੀਂ ਬਹੁਤਾ ਕੰਮ ਕਰਨਗੀਆਂ ਤੇ ਕਿਤੇ ਆਪਣਾ ਕੱਪੜਾ ਹੀ ਬਦਲ ਲੈਂਦਾ, ਕਈ ਕੁਛ ਹੋ ਜਾਂਦਾ ਵਾ।
ਆਹੋ ਤੇ ਗੱਲ ਹੈਗੀ, ਚੱਲ ਘੁੱਟ ਦੇ ਲੱਤਾਂ ਕੋਈ ਨੀ।
ਘੁੱਟਣ ਡਈ ਆ ਮੈਂ। ਸਮਰੀਤ, ਸੂਟ ਹੀ ਬੜਾ ਸੋਹਣਾ ਪਾਇਆ ਈ ਤੂੰ, ਨਵਾਂ ਲਿਆ ਕੇ
ਬਹਿ ਜਾਓ ਪੁੱਤ।
ਮੰਮਾ ਲੈ ਕੇ ਆਏ।
ਦਿੱਤਾ ਵਾ ਮੰਮਾ ਨੇ?
ਨਵਾਂ ਲਿਆਂਦਾ ਵਾ ਤੇ ਕੁੜੀ ਨੇ।
ਲੈ ਸੋਹਣਾ ਵਾ।
ਹਾਂ, ਇਹਨੂੰ ਓਦਾਂ ਵੀ ਹਰ ਕੱਪੜਾ ਹੀ ਪਾਇਆ ਸੋਹਣਾ ਲੱਗਦਾ ਵਾ।
ਚੱਲ ਬਹਿ ਕੇ ਖਾ ਲਾ। ਹੂੰ।
ਚੱਲ ਬਹਿ ਜਾ ਮੇਰਾ ਪੁੱਤ।
ਧਿਆਨ ਨਾਲ ਬਈ।
ਜੀ ਮੇਰੇ ਦਿਲ ਨੂੰ ਖੋ ਪੈਂਦੀ ਆ।
ਹਾਂਜੀ ਪੁੱਤ। ਕਿਉਂ ਦਿਲ ਨੂੰ ਖੋ ਕਿਉਂ ਪੈਣ ਡਈ ਆ?
ਇੰਨਾ ਕੁ ਦੇ ਦਿੰਨੀ ਚਾਚੂ ਨੂੰ।
ਸਮਰੀਤ, ਤੂੰ ਹਜੇ ਪੁੱਤ ਨਿਆਣੀ ਹੈ ਨਾ, ਤੈਨੂੰ ਇਹ ਗੱਲ ਦਾ ਨਹੀਂ ਪਤਾ। ਇੰਨੀ ਕੁ ਚੀਜ਼ ਨੇ ਝੱਟ ਇਨਫੈਕਸ਼ਨ ਕਰ ਦੇਣੀ ਆ। ਕਹਿੰਦੇ ਆ ਡਾਕਟਰ ਜਿੰਨੀ ਹੋ ਸਕੇ ਇਨਫੈਕਸ਼ਨ ਨਹੀਂ ਹੁੰਦੀ, ਇਨਫੈਕਸ਼ਨ ਦਾ ਬਚਾਅ ਕਰਨਾ।
ਜਾ ਮੇਰਾ ਪੁੱਤ ਨਾ ਸਮਰੀਤ ਤੂੰ ਲੈ ਕੇ ਆ, ਕੋਈ ਨੀ ਕਿਤੇ ਇਨਫੈਕਸ਼ਨ ਨਹੀਂ ਹੋ ਚੱਲੀ। ਜਾ ਮੈਂ ਖਾਣਾ ਵਾ।
ਇੰਨਾ ਕੁ ਲਿਆ ਦਿੰਨੀ ਆ।
ਜਾ ਕੁੜੀ ਨੇ ਪਿਆਰ ਨਾਲ ਕਿਹਾ ਵਾ।
ਸਾਬੀ, ਉਹ ਤੇ ਨਿਆਣੀ ਆ ਵਿਚਾਰੀ।
ਕੋਈ ਨੀ ਦਾ ਪਿਆਰ ਨਾਲ ਕਹਿਣ ਡਈ ਕੁੜੀ। ਕੋਈ ਗੱਲ ਨੀ, ਜਾ ਮੇਰਾ ਪੁੱਤ ਲੈ ਕੇ ਆ।
ਡੈਡੀ, ਆਹ ਪੈਲੀ ਹਰੀ ਹੋ ਜੇ।
ਹਾਂ। ਹੈਂ?
ਉਹ ਆ ਸ਼ੌਰਾ ਜਿਹਾ ਨਾ ਹਰੇ ਆ ਦਾਣੇ ਇੱਥੇ।
ਉਹ ਸ਼ੌਰੇ ਦਾ ਕਰਕੇ ਹਰਿਆ ਆ ਕੇ। ਹੈਂ?
ਆਹ ਵਾਲੇ ਸਾਰੇ ਹਰੇ ਆ ਦਾਣੇ ਇੱਥੇ ਤੇ ਆ ਨਾਲ ਨਾਲ ਕਿੰਨਾ ਕਿੰਨਾ ਥਾਂ ਵਾ।
ਰਹਿਣ ਦੀ ਜੇ ਮੈਂ ਨਾ ਚਾਰ ਦਿਨ ਰੁਕ ਜੀਏ, ਤਿੰਨ ਚਾਰ ਦਿਨ ਹਜੇ।
ਆ ਜਾਮ ਦਾ ਕਰਕੇ ਹੈ ਉਤਰਾ ਵੈਸੇ ਮੈਂ ਦਾਣੇ ਵਿੱਚ ਵੇਖੇ ਆ, ਉਤਰਾ ਪੋਲੇ ਪੋਲੇ ਵੀ ਆ ਦਾਣੇ ਦੇ
ਉਹ ਕਾ ਰੁਕ ਜੀਏ ਤਿੰਨ ਚਾਰ ਦਿਨ, ਕੁਛ ਨਹੀਂ ਹੁੰਦਾ।
ਹੈਂ।
ਤਿੰਨ ਚਾਰ ਦਿਨ ਰੁਕ ਜਾਂਦੇ ਆ ਹਜੇ।
ਆਹੋ, ਆ ਵੇਖ ਇਹਦੇ ਸ਼ੌਰੇ ਦਾ ਕਰਕੇ ਆ ਕਣਕ ਹੀ ਨਹੀਂ ਹੋਈ ਇੱਥੇ ਮਾਰੀ ਹਨਾ, ਰੁੱਖਾਂ ਦਾ ਕਰਕੇ ਨਾ।
ਆਹ ਹੋਇਆ ਨਹੀਂ ਨਾ ਥਾਂ ਤੇ। ਹਾਂ,
ਤੇ ਇੱਕ ਹੈ ਵੀ ਉਹਨਾਂ ਦੀ ਵੱਟ ਤੇ ਆ ਨਾ ਸੋਨੂ ਕੀ ਤੇ।
ਉਹ ਚਲੋ ਕੋਈ ਗੱਲ ਨਹੀਂ, ਫਿਰ ਕੀ ਆ।
ਨਹੀਂ ਉਹ ਤੇ ਚੱਲ ਕੋਈ ਨਹੀਂ, ਮੈਂ ਹੁਣ ਕੀ ਆਖਣ ਡਿਆ ਵਾਂ, ਅਸੀਂ ਕਿਹੜਾ ਉਹਨੂੰ ਆਖਣਾ ਪ੍ਰਾਹੁਣੇ ਨੂੰ ਵੀ ਤੂੰ ਵੱਢ ਦੇ ਇਹਨੂੰ।
ਬਸ ਬਸ।
ਤੇ ਇਹ ਪਤਾ ਕੀ ਗੱਲ, ਉਧਰੋਂ ਸੂਰਜ ਪੈਂਦਾ ਨਾ, ਉਧਰ ਵੇਲਾ ਪੂਰੀ ਕਣਕ ਵਾ, ਇੱਧਰ ਸ਼ੌਰਾ ਤੇ ਇੱਧਰ ਨਹੀਂ ਹੋਈ।
ਆਹੋ। ਹਾਂ, ਆਹੋ, ਇਹ ਕਿਉਂ ਲੋਕੀ ਡਹਿ ਪਏ ਵੇਖੋ ਵੇਖੀ ਵਢਾਉਣ। ਉਹ ਵੇਖ ਲਾ ਗਿਆਨੇ ਨੂੰ ਡਹਿ ਪਏ ਸੀ ਉਹ, ਸਾਡੇ ਨੂੰ ਪੰਦਰਾਂ ਦਿਨ ਮਗਰੋਂ ਕਣਕ ਬੀਜੀ ਸੀ ਉਹਨਾਂ ਨੇ।
ਆਹੋ,
ਕਾਹਲੀਆਂ ਹੀ ਮਾਰ ਜਾਣੇ ਦੁਨੀਆ ਨੂੰ, ਮੈਂ ਹਿਸਾਬ ਲਾਇਆ ਜੀ।
ਉਹ ਨਹੀਂ ਰਘਬੀਰ ਸਿਆਂ, ਪਤਾ ਗੱਲ ਕੀ ਆ, ਕਈ ਸੋਚਦੇ ਆ ਵੀ ਇਹ ਨਾ ਕਿਤੇ ਛਿਟਕਣੀ ਪੈਣ ਡੈ ਪਏ ਤੇ ਫੇਰ ਮੁੜ ਕੇ ਇਦਾਂ।
ਡੈਡੀ ਜੇ ਕਰਮਾਂ ਸਾਡਾ ਇਹ ਹੈਗੇ ਆ ਨਾ ਦਾਣੇ ਤੇ ਸਾਡੇ ਕੋਈ ਆਉਣੇ, ਕਿਤੇ ਨਹੀਂ ਜਾਣੇ, ਤੇ ਜੇ ਕਰਮਾਂ 'ਚ ਨਹੀਂ ਨਾ ਤੇ ਟਰਾਲੀ 'ਚ ਪਾਈ ਵੀ ਅਗਲੇ ਨੇ ਕੱਢ ਲੈਣੇ ਹੀ ਆ।
ਉਹ ਇਹ ਤਾਂ ਗੱਲ ਹੈ ਹੀ ਆ, ਇਹ ਮਹਾਰਾਜ ਹੀ ਲਿਖਦਾ, ਜੋ ਲਿਖਿਆ ਕਰਮਾਂ 'ਚ ਉਹੀ ਮਿਲਣਾ ਵਾ।
ਆਹੋ।
ਸੁੱਖ
ਹਾਂਜੀ ਦੱਸੋ।
ਭਾਈਆ ਕਿੱਥੇ ਆ ਸੋਨੂੰ?
ਘਰ ਆਪਣੇ ਹੋਰ ਉਹਨੇ ਕਿੱਥੇ ਹੋਣਾ?
ਕੱਲ ਦਾ ਮਿਲ ਕੇ ਗਿਆ ਹੀ, ਕਹਿੰਦਾ ਮੈਂ ਆਉਣਾ ਵਾਂ, ਬਾਅਦ ਚ ਆਇਆ ਹੀ ਨਹੀਂ ਆ।
ਤੁਹਾਨੂੰ ਵੀ ਪਤਾ ਵੀ ਕੰਮ ਧੰਦੇ ਦੇ ਦਿਨ ਵਾ, ਫਸਲਾਂ ਪੱਕੀਆਂ, ਵਾਢੀ ਪੈਣ ਵਾਲੀ ਆ। ਉਹ ਵੀ ਇੱਧਰ ਉੱਧਰ ਭੱਜਿਆ ਫਿਰਦਾ ਹੋਣਾ ਬੰਦਿਆਂ ਮਗਰ ਕਿ ਹੋਰ ਉਹਨੇ ਕਿੱਥੇ ਜਾਣਾ ਵਾ?
ਉਹ ਚੱਲ ਬੰਦਾ ਆ ਜਾਂਦਾ ਵਾ, ਗੱਲਬਾਤ ਹੀ ਕੋਈ ਕਰ ਜਾਂਦਾ।
ਵਿਹਲਾ ਹੋਵੇ ਤੇ ਆ ਵੀ ਜਾਏ, ਹੁਣ ਕੰਮ ਧੰਦੇ ਦੇ ਦਿਨਾਂ ਵਿੱਚ ਕਿੱਥੋਂ ਨਿਕਲਿਆ ਜਾਂਦਾ ਜੇ ਤੁਸੀਂ ਆਪ ਸਿਆਣੇ। ਹੁਣ ਮੈਂ ਲਾਗੇ ਬੈਠੀ ਤੁਹਾਡੇ ਗੱਲਾਂ ਕਰਨ ਹੀ ਡਈ ਆ।
ਉਹ ਪਹਿਲਾਂ ਵੀ ਤੇ ਕੰਮ ਧੰਦੇ ਇਹਨਾਂ ਦੇ ਹੁੰਦੇ ਸੀ ਕਿ ਕੱਲਾ ਸੋਨੂੰ ਆਉਣ ਦੇ ਕਰਕੇ ਹੋਣ ਲੱਗ ਪਏ ਜ਼ਿਆਦੇ।
ਤੇ ਹੁਣ ਜਦੋਂ ਵਾਢੀ ਪਈ ਆ ਤੇ ਹੁਣ ਤੇ ਕੰਮ ਧੰਦੇ ਦੇ ਦਿਨ ਵਾ, ਫੇਰ ਬਾਅਦ ਚ ਵਿਹਲੇ ਹੀ ਰਹਿਣਾ, ਮਹੀਨਾ ਵਿਹਲਾ ਲੰਘ ਜਾਣਾ, ਫੇਰ ਮਹੀਨੇ ਬਾਅਦ ਕਿਤੇ ਝੋਨਾ ਲੱਗਣਾ ਜਾ ਕੇ।
ਜਾ ਵੇਖ ਹਾਂ ਭਲਾ ਘਰ ਆ ਕਿ ਉਹ ਤੁਰਿਆ ਫਿਰਨ ਡਿਆ ਕਿ ਮੈਂ ਬੰਦੇ ਦੇ ਪਿੱਛੇ
ਉਹ ਕਈ ਨੀ ਇੱਥੇ ਹੀ ਗਿਆ ਵਾ, ਮੈਂ ਘੁੱਟਦੀ ਆ ਲੱਤਾਂ, ਚੁੱਪ ਕਰ ਜੋ, ਆ ਜਾਂਦਾ ਵਾ ਕਿ ਹੁਣ ਮੇਰੇ ਨਾਲ ਕਰ ਲਓ ਜਿਹੜੀ ਗੱਲ ਕਰਨੀ ਆ, ਮੈਨੂੰ ਪੁੱਛ ਲਓ ਕੀ ਪੁੱਛਣਾ ਵਾ।
ਤਾਂ ਗੱਲਾਂ ਹੀ ਕਰਨ ਡਿਆ ਵਾਂ, ਹੋਰ ਕੀ ਕਰਨ ਡਿਆ ਵਾਂ?
ਆਹ ਤੇ ਫਿਰ ਕਰੀ ਜਾਓ, ਅਗਲੇ ਨੂੰ ਕੰਮ ਧੰਦਾ ਕਰ ਲੈਣ ਦੋ ਆਪਣੇ ਘਰ। ਜਦੋਂ ਉਹ ਵਿਹਲਾ ਹੋਇਆ ਇਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂ, ਉਹਨੇ ਆਪੇ ਤੁਹਾਡੇ ਲਾਗੇ ਆਣ ਕੇ ਬਹਿ ਜਾਣਾ। ਪਤਾ ਵੀ ਹੈ ਉਹਨਾਂ ਨੂੰ ਵੀ ਹੁੰਦਾ ਚੱਲ ਚੱਲ ਜੀਏ, ਬੰਦਾ ਤੇ ਧਿਆਨ ਤੇ ਹੁਣ ਇੱਧਰ ਹੋ ਜਾਂਦਾ ਗੱਲਾਂ ਬਾਤਾਂ ਮਾਰਦੇ ਆ, ਤਾਂ ਹੀ ਤੁਹਾਡੇ ਲਾਗੇ ਜਿਹਦਾ ਟਾਈਮ ਹੁੰਦਾ ਉਹੀ ਆਣ ਕੇ ਬਹਿ ਜਾਂਦਾ ਵਾ।
ਹੂੰ ਹੂੰ ਉਹ ਬੜੇ ਕੰਮ ਕਰਦੇ, ਹੁਣ ਮੈਂ ਨਿਕੰਮਾ ਹੋ ਗਿਆ ਹਨਾ।
ਹਾਂ ਗੱਲਾਂ ਤੇ ਨਹੀਂ ਮੈਂ ਕਹੀਆਂ ਵੀ ਤੁਸੀਂ ਨਿਕੰਮੇ ਹੋ ਗਏ ਜੀ।
ਹੋਰ ਕੀ ਆ, ਨਿਕੰਮਾ ਹੀ ਆ, ਇੱਥੇ ਬੈੱਡ ਤੇ ਹੀ ਸੌਣ ਜੋਗਾ।
ਅੱਗੇ ਵੀ ਤੁਸੀਂ ਪਹਿਲਾਂ ਸ਼ਰਾਬ ਹੀ ਪੀਂਦੇ, ਤੁਸੀਂ ਪਹਿਲਾਂ ਕਿੰਨਾ ਕੁ ਸਵਾਰਨ ਡਏ ਸੀ, ਜਦੋਂ ਸਵਾਰਿਆ ਉਦੋਂ ਥੱਲੇ ਲੱਗ ਕੇ ਤਾਂ ਉਦੋਂ ਦੁੱਖ 'ਚ ਪੀ ਪੀ ਕੇ ਤੇ ਆ ਨੁਕਸਾਨ ਕਰਾ ਲਿਆ।
ਉਹ ਪਰ ਉਹ ਤੁਰਿਆ ਤੇ ਫਿਰਦਾ ਸੀ ਨਾ, ਕਦੀ ਕਿਸੇ ਨੂੰ ਤੇ ਨਹੀਂ ਕਿਹਾ ਮੇਰੇ ਮੂੰਹ 'ਚ ਰੋਟੀ ਪਾ ਦੇ, ਮੇਰੇ ਮੂੰਹ 'ਚ ਪਾਣੀ ਪਾ ਦੇ।
ਚਲ ਕੋਈ ਗੱਲ ਨੀ, ਹੁਣ ਰੱਬ ਅੱਗੇ ਜ਼ੋਰ ਵਾ, ਜੋ ਹੁਣ ਆਹੀ ਹੋ ਗਿਆ, ਹੁਣ ਨਾ ਪਛਤਾਓ, ਐਵੇਂ ਟੈਨਸ਼ਨ ਲੈਂਦੇ ਮੁੜ ਕੇ ਟੈਨਸ਼ਨ ਨਾਲ ਬੀਪੀ ਵੱਧਦਾ ਘਟਦਾ, ਉਹ ਵੱਖਰੀ ਦਵਾਈ ਲੈਣੀ ਪੈਂਦੀ ਨਾਲ। ਹੁਣ ਜੋ ਹੋਣਾ ਹੀ ਹੋ ਗਿਆ, ਬੈਠੇ ਰਹੋ ਅਰਮਾਨ ਨਾਲ ਚੁੱਪ ਕਰਕੇ।
ਹਾਏ ਰੱਬਾ, ਲੈ ਵੀ ਇਹ ਕੁੜੀ ਨੂੰ ਬੜੀ ਵਾਰੀ ਸਮਝਾਇਆ ਵਾ ਵੀ ਸਾਰੀ ਦਿਹਾੜੀ ਸਾਡੀ ਤੇ ਲੱਤ ਨਹੀਂ ਲੱਗਦੀ, ਜੋ ਉਹਦਾ ਚਾਚਾ ਬਿਮਾਰ ਹੋਇਆ ਵਾ, ਵੀ ਤੂੰ ਇੱਕੋ ਥਾਂ ਕੱਪੜੇ ਰੱਖਿਆ ਕਰ। ਹਟਣਾ ਨਹੀਂ ਹੁੰਦਾ, ਸਵੇਰ ਨੂੰ ਫਿਰ ਲੱਭਦੇ ਫਿਰਨਾ ਵਾ, ਜਰਾਬਾਂ ਕਿਤੇ, ਝੱਗਾ ਕਿਤੇ, ਟਾਈ ਕਿਤੇ। ਮੈਂ ਤਾਂ ਏਦਾਂ ਹੀ ਥੱਕ ਜਾਨੀ ਆ, ਨਿਆਣਾ ਨੂੰ ਸਮਝ ਨਹੀਂ ਨਾ ਗੱਲ ਤੇ ਹਾਂ ਵਾ।
ਬਲਜੀਤ।
ਹਾਂਜੀ ਤਾਈ ਜੀ, ਸਤਿ ਸ਼੍ਰੀ ਅਕਾਲ।
ਕੀ ਕਰਨ ਡਈ ਆ? ਸਤਿ ਸ੍ਰੀ ਅਕਾਲ।
ਆ ਆਈ ਸੀ ਸਮਰੀਤ ਤੇ ਕੱਪੜੇ ਕੁਪੜੇ ਮੈਂ ਕਿਹਾ ਵੀ ਲਾ ਲਾ ਆਪੇ, ਬਹਿ ਜਾਓ।
ਅੱਛਾ।
ਤੇ ਇਹਨੇ ਆਪੇ ਲਾਏ ਤੇ ਏਦਾਂ ਦੇ ਲਾਏ, ਕੋਈ ਕਿਤੇ ਤੇ ਕੋਈ ਕਿਤੇ ਤੇ ਕੋਈ ਕਿਤੇ।
ਕੋਈ ਨੀ, ਨਿਆਣੇ ਏਦਾਂ ਹੀ ਕਰਦੇ ਆ।
ਮੈਂ ਤੇ ਹੁਣ ਤਾਈ ਜੀ ਬੜਾ ਸਮਝਾਇਆ, ਮੈਂ ਕਿਹਾ ਵੀ ਘਰ 'ਚ ਏਦਾਂ ਦਾ ਸਿਸ- ਹੋਇਆ ਵਾ ਸਿਸਟਮ ਵੀ ਥੱਕ ਜਾਈਦਾ ਵਾ, ਕੋਈ ਨਾ ਕੋਈ ਤੁਰਿਆ ਰਹਿੰਦਾ, ਤੇ ਤੂੰ ਪੁੱਤ ਇੱਕੋ ਥਾਂ ਕੱਪੜੇ ਰੱਖਿਆ ਕਰ।
ਆ ਪਤਾ ਲੈਣ ਤੇ ਆਉਣਾ ਹੀ ਆ।
ਤੇ ਹੁਣ ਮੈਂ ਆਣ ਕੇ ਇਕੱਠੇ ਕੀਤੇ ਆ।
ਅੱਛਾ।
ਤੁਸੀਂ ਸੁਣਾਓ ਕਿੱਦਾਂ, ਸਿਹਤਾਂ ਠੀਕ ਵਾ?
ਠੀਕ ਆ।
ਚਲੋ ਵਧੀਆ ਚਾਹੀਦਾ।
ਹਾਂ, ਮੇਰਾ ਵੀ ਪੁੱਤ ਘਰ ਜੀ ਨਹੀਂ ਲੱਗਣ ਡਿਆ।
ਕਿਉਂ ਤਾਈ ਜੀ, ਇੰਨੇ ਜੀ ਤੁਹਾਡੇ ਘਰ ਕਿਉਂ ਨੀ ਜੀ ਲੱਗਣ ਡਿਆ ਸੀ?
ਜੀ ਕੀ ਆ ਵੀ ਉਹ ਤੇ ਸਹੁਰੇ ਚਲ ਗਈ ਆ ਕੁੜੀ।
ਅੱਛਾ, ਤੇ ਕਦੋਂ ਕਦੇ ਕਦੋਂ ਕਦੇ ਗਏ ਆ?
ਹਾਂ, ਅੱਜ ਹੀ ਸਵੇਰੇ ਗਈ ਆ।
ਅੱਛਾ, ਤੇ ਅਮਰਤ ਜੋ ਹੈਗੀ ਆ?
ਹਾਂ, ਅਮਰਤ ਵੀ ਨਾਲ ਹੀ ਚਲ ਗਈ, ਆਂਦੀ ਮੈਂ ਵੀ ਚਾਰ ਦਿਨ ਰਹਿ ਆਉਂਗੀ।
ਲੈ ਹਾਂ, ਅਮਰਤ ਨੂੰ ਵੀ ਚਾਅ ਆਇਆ ਛੁੱਟੀਆਂ ਕੱਟਣ ਦਾ ਹੁਣ।
ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਫਿਰ ਤੁਰ ਆਓ।
ਆਹੋ ਨਹੀਂ ਇਹ ਤੇ ਹੈਗਾ ਗਾ।
ਆਹ ਤੇ ਮੈਂ ਆਖਿਆ ਚੱਲ ਮੈਂ ਸਾਬੀ ਦਾ ਪਤਾ ਲੈ ਆਉਣੀ ਆ, ਘਰ ਬੈਠੀ ਸੀ ਇਕੱਲੀ।
ਆਹੋ ਨਹੀਂ ਚੰਗਾ ਕੀਤਾ ਤਾਈ ਜੀ, ਸਾਡਾ ਵੀ ਕਿਹੜਾ ਜੀ ਲੱਗਣ ਡਿਆ। ਮੰਮੀ ਹਜ਼ੂਰ ਸਾਹਿਬ ਗਈ ਆ ਤੇ ਇਹ ਫਿਰ ਸਾਰੀ ਦਿਹਾੜੀ ਕੋਹ ਨਾ ਕੋ ਮੰਗਦਾ ਰਹਿੰਦਾ, ਤੇ ਇਸ ਤਰ੍ਹਾਂ ਫਿਰ ਮੇਰਾ ਵੀ ਸੱਚੀ ਦਿਲ ਬੜਾ ਉੱਡੂ ਉੱਡੂ ਕਰਦਾ। ਮੇਰਾ ਤੇ ਜੀ ਕਰਦਾ ਮੈਂ ਕਿਹਾ ਚੱਲ ਤੁਹਾਡੇ ਵੱਲ ਹੋ ਕੇ ਆਉਣੀ ਆ, ਮਾਸਾ ਦਿਲ ਇੱਧਰ ਦਾ ਉੱਧਰ ਹੋਊਗਾ, ਪਰ ਘਰਾਂ ਚੋਂ ਟਾਈਮ ਹੀ ਨਹੀਂ ਨਿਕਲਦਾ।
ਹੂੰ।
ਤੇ ਤੇ ਨਾਲੇ ਸਗੋਂ ਜਦੋਂ ਮੰਮੀ ਗਈ ਆ ਨਾ ਜਿੱਦਣ ਦੀ, ਅੱਗੇ ਵਾਹਵਾ ਕਿਸੇ ਦੇ ਲਾਗੇ ਮੰਮੀ ਬਹਿ ਜਾਂਦੀ, ਹੁਣ ਆਪ ਹੀ ਲਾਗੇ ਬਹਿਣਾ ਪੈਂਦਾ, ਆਪ ਹੀ ਚਾਹ ਪਾਣੀ ਬਣਾਉਣਾ ਪੈਂਦਾ।
ਤੇ ਫਿਰ ਧੀਏ ਕੀ ਕਰਨਾ ਜਦੋਂ ਪਈ ਜੋ ਹੋਈ ਘਰ।
ਆਹੋ।
ਤੇ ਕਦੋਂ ਆਉਣਾ ਵਾ ਦਵਿੰਦਰ ਨੇ?
ਉਹ ਤਾਈ ਜੀ ਅੱਜ ਸ਼ਾਮ ਨੂੰ ਉਹਨਾਂ ਨੇ ਆ ਜਾਣਾ ਵਾ।
ਅੱਛਾ।
ਮਿੰਜਾ ਤਾਂ ਅੱਜ ਸ਼ਾਮ ਨੂੰ ਬਹਿਣਾ ਵਾ ਤੇ ਦੋ ਕੁ ਦਿਨ ਬਾਅਦ ਗੱਡੀ ਲੱਗਦੀ ਆ।
ਆਹੋ, ਤੇ ਤੀਜੇ ਕੁ ਦਿਨ ਆ ਜਾਈਦਾ ਵਾ ਘਰ।
ਆ ਜਾਈਦਾ ਹਨਾ। ਆਹੋ ਤੇ
ਚਲੋ ਆ ਜਾਊਗੀ। ਹਾਂ ਹਾਂ।
ਆਹੋ ਆਜੂਗੀ ਤੇ ਚੰਗਾ ਹੀ ਆ, ਥੋੜਾ ਮਨ ਥੋੜਾ ਚੰਗਾ ਹੋ ਜਾਊਗਾ। ਤੇ ਉਹ ਵੀ ਮਨਪ੍ਰੀਤ ਹੁਣੀ, ਮੈਂ ਕਿਹਾ ਪਤਾ ਨੀ ਕਿਉਂ ਨਹੀਂ ਆਈਆਂ, ਕਿਉਂ ਨਹੀਂ ਆਈਆਂ, ਤੇ ਇੰਨਾ ਪਤਾ ਹੀ ਨਹੀਂ ਵੀ ਉਹ ਉਧਰ ਨੂੰ ਗਈਆਂ। ਮੇਰੇ ਕੋਲ ਵੀ ਨੀ ਨਾ ਬਾਹਰ ਨਿਕਲਿਆ ਗਿਆ। ਅਬ
ਫਿਰ ਕੰਮ ਦੇ ਵਿੱਚ ਤੇਰੇ ਕੋਲ ਕਿੱਥੋਂ ਨਿਕਲਿਆ ਧੀਏ ਜਾਣਾ।
ਆਹੋ ਹਵੇਲੀ ਭੁੱਲੀ ਵੱਲ ਜਾਈਏ ਤੇ ਫੇਰ ਕਿਤੇ ਨਿਕਲਿਆ ਜਾਂਦਾ ਹਨਾ।
ਹਾਂ
ਤੇ ਆ ਜਾਓ ਫਿਰ ਸਾਬੀ ਲਾਗੇ ਤੁਹਾਨੂੰ ਅਹ ਲੈ ਜਾਨੀ ਆ, ਉੱਥੇ ਬੈਠਾ ਲੰਮਾ ਪਿਆ ਵਾ ਉਹ ਆਪਣਾ ਜਿ- ਹਨਾ, ਹੁਣ ਉਹਨੇ ਕੀ ਕਰਨਾ, ਉਹਦੇ ਕੋਲ ਕਿਹੜਾ ਕੋਈ।
ਹਾਂ। ਅੱਛਾ। ਹਾਂ, ਆ ਕੀ ਕਰਨਾ ਵਿਚਾਰੇ ਨੇ ਹੁਣ, ਉਹ ਤੇ ਬਹਿ ਗਿਆ ਮੰਜੀ ਦੇ ਉੱਤੇ।
ਹਾਂ ਆਹੋ
ਉਹ ਆਨੀ ਕੀ ਆ ਤਾਂ ਰੱਬ ਨੇ ਸੋਚਿਆ।
ਉੱਥੇ ਹੀ ਆ ਸੁੱਖ, ਆ ਜਾਓ ਫਿਰ।
ਅੱਛਾ ਚਲੋ।
ਆ ਮੈਂ ਕੁੜੀ ਦਾ ਮਾੜਾ ਜਿਹਾ ਝੱਗਾ ਧੋਣਾ, ਬਾਅਦ ਚ ਧੋਨੀ ਆ ਹੁਣ।
ਚੱਲ ਕੋਈ ਗੱਲ ਨਹੀਂ, ਆਏ ਬਥੇਰੀ ਧੁੱਪ ਵਾ।
ਉਹ ਸੋਨੂ ਨੂੰ ਕਹਿਣਾ ਸੀ ਵੀ ਆਪਾਂ ਜਿੱਦਣ ਤੂੰ ਵਢਾਉਣੀ ਦੱਸਦੀ, ਇਕੱਠੇ ਅਹ, ਆਜੂਗੀ ਕਿ ਮੈਂ ਇੱਕੋ ਦੇਣੀ।
ਤੇ ਇਹਨਾਂ ਦੇ ਵਿੱਚ ਹਰੇ ਹੀ ਆ ਦਾਣੇ, ਇਹ ਇਹ ਵੀ ਜਾਣ ਕੇ ਡਏ ਆ ਕਿ।
ਨਹੀਂ ਨਹੀਂ, ਉਸ ਤਰ੍ਹਾਂ ਮੈਂ ਨਾ ਵੀ ਉਹਨੂੰ ਸੁਣਾ ਦੇ ਦੀ ਨਾ।
ਹਾਂ, ਆ ਵੇਖ।
ਮੈਂ
ਉਹਨੂੰ ਸੁਣਾ ਦੇ ਦੀ ਨਾ ਸੋਨੂ ਨੂੰ।
ਟੱਕਰ ਤਾਂ ਜਾਨਾ ਮੈਂ ਘਰ, ਦਾਣੇ ਦਾ ਪੋਲੇ ਆ ਜੀ।
ਹਾਂ, ਅਜੇ ਦੇਖਿਆ ਨੀਗਾ ਕਿਤੇ, ਕਿੱਥੇ ਗਿਆ ਵਾ?
ਸੁੱਤਾ ਸੱਤਾ ਹੋਣਾ, ਦੁਪਹਿਰ ਲੱਗੀ ਉਹਨੇ ਕਰਨਾ ਬਾਹਰ ਆਣ ਕੇ।
ਆਵੇ ਦਾਣੇ ਨਾ ਕੜਕ ਨਹੀਂ ਹੁੰਦੇ ਜੇ।
ਆਹੋ,
ਉਹਨੂੰ ਦੱਸਦੀ ਨਾ ਵੀ ਜਿੱਦਣ ਆਉਣੀ ਆ ਇਕੱਠੇ ਵੜ ਲੇ, ਕਿਉਂਕਿ ਕਮੈਨ ਵਾਲੇ ਨੂੰ ਫਿਰ ਇਹ ਲਾਲਚ ਹੁੰਦਾ ਨਾ ਵੀ ਮੈਂ ਇੱਕੋ ਟਾਕੀ ਮਿਲ ਜਾਣਾ, ਇੱਕੇ ਦਿਨ ਦਾ ਹੀ ਸਾਰਾ ਦਿਨ ਦਾ ਕੰਮ ਵਾ, ਤੇ ਚੱਲ ਮਿਲ ਜੂਗਾ।
ਕੋਈ ਨਹੀਂ ਕਰ ਲਾਂਗੇ ਗੱਲ। ਹਾਂ ਹਾਂ, ਹੁਣ ਤੁਸੀਂ ਘਰ ਚਲੇ ਜੇ?
ਹੂੰ,
ਘਰ ਚੱਲੇ ਹੁਣ?
ਆਹੋ, ਕਿਉਂ
ਮੈਂ ਉਧਰ ਨੂੰ ਜਾਣਾ ਸੀ ਸ਼ੈੱਡ ਵੱਲ ਨੂੰ ਮਾੜਾ ਜਿਹਾ ਫੇਰਾ ਮਾਰਨ ਤੇ ਕੱਲਾ ਕੀੜਿਆ ਕਰਨ ਵੀ ਆਉਂਦੀ।
ਭਈਆ ਹੈ ਹੀ ਆ ਉੱਥੇ ਕਿ?
ਆਹੋ, ਮੈਂ ਕਿਹਾ ਚੱਲ ਹੁਣ ਕਹਿਣਾ ਵਾ ਕਿ ਹੁਣ ਜਦੋਂ ਕੋਈ ਲਾਗੇ ਰਮੀ ਉੱਥੇ ਕੋਈ ਮਸ਼ੀਨ ਮਸ਼ੂਨ ਲੱਗੂਗੀ ਤੇ ਪੱਲੀਆਂ ਠਾਂ ਕਰ ਛੜੇ, ਉਹ ਮੁੜ ਕੇ ਘੱਟਾ ਪੈ ਜਾਂਦਾ, ਅੰਨੇ ਹੋ ਜਾਂਦੇ ਮੁੜ ਕੇ ਉਹ।
ਆਹੋ, ਘੱਟਾ ਸਾਰਾ ਵਿੱਚ ਜਾਣਾ ਹੀ ਆ। ਆਹੋ, ਨਾਲੇ ਬਿਮਾਰੀ ਲੱਗਣ ਦਾ ਵੀ ਖਤਰਾ ਹੋਣਾ ਇਹਨਾਂ ਨੂੰ ਕਿ ਨਹੀਂ?
ਆਹੋ, ਉਹ ਘੱਟਾ ਘੁੱਟਾ ਪੈ ਜਾਏ ਮੁੜ ਕੇ ਹੋਰ ਤਰ੍ਹਾਂ ਦੇ ਹੋ ਜਾਂਦੇ ਮਧੋਲੇ ਜੇ।
ਅੱਛਾ ਅੱਛਾ,
ਉਦੋਂ ਡਾਕਟਰਾਂ ਦੇ ਕਿ ਜੋ ਪੱਲੀ ਪੁੱਲੀ ਢੱਕ ਦਿਓ, ਲਾਗੇ ਕੋਈ ਬਣਾਊਗਾ, ਕਣਕ ਕੁਣਕ ਵੱਢੂਗਾ ਨਾ ਆਣ ਕੇ ਤੂੜੀ ਬਣਾਊਗਾ।
ਉਹਦਾ ਫੋਨ ਨੰਬਰ ਲੈ ਲੈਣਾ ਇਸ ਸਗੋਂ ਤੂੰ ਭਈਏ ਦਾ।
ਕਿਹਦਾ ਲਿਆ ਨੰਬਰ ਤੇ ਕੋਲ ਹੀ ਆ।
ਆਹ ਤੇ ਫੋਨ ਕਰਕੇ ਕਹਿ ਦੇਗੇ।
ਚਲੋ ਕਹਿ ਦਿੰਦੇ ਫੋਨ ਕਰਕੇ ਉਹਨੂੰ।
ਆਹੋ,
ਇਹ ਕਿ ਆਪ ਗਿਆ ਬੰਦਾ ਪਾਣੀ ਤਾਂ ਨਹੀਂ ਵੇਖ ਆਉਂਦਾ ਅੰਦਰ ਜਾ ਕੇ।
ਹੂੰ ਹੂੰ
ਇਹ ਕਿ ਚੰਗੇ ਪੈਸੇ ਮੁਨਾਫਾ ਦੇ ਗਿਆ ਅਰਕਾ, ਏਦਾਂ ਮਹਾਰਾਜ ਸੁੱਖ ਰੱਖੇ, ਕੰਮ ਚੱਲਦਾ ਰਿਹਾ ਨਾ।
ਉਹ ਇਦਾਂ ਚੱਲਦਾ ਰਹਿੰਦਾ ਕੰਮ
ਆਹ ਜਿਹੜੇ ਕਰਜ਼ੇ ਕੁਰਜ਼ੇ ਲੱਥੇ ਆ, ਦੋਵਾਂ ਚੋਹਾਂ ਮਹੀਨੇ ਲੱਥੇ ਜਾਣੇ ਆ।
ਰਘਬੀਰ। ਇਹੋ ਮੇਰਾ ਮਾਲਕ ਜਿਸ ਤਰ੍ਹਾਂ ਹੁਣ ਕੰਮ ਚੁੱਕਿਆ ਤੂੰ ਤੇ ਵੇਖ ਕੰਮ ਸੋਹਣਾ ਚੱਲ ਪਿਆ, ਤੇ ਏਦਾਂ ਹੀ ਮਾਲਕ ਮੇਰਾ ਛੋਟੇ ਪੁੱਤ ਦਾ ਵੀ, ਉਹਦਾ ਸਾਬੀ ਦਾ ਵੀ ਕੰਮ ਏਦਾਂ ਚੱਲ ਪੈਂਦਾ ਤੇ ਕਈ ਦੀਆਂ ਕਈ ਬਹਾਰਾਂ ਆ ਜਾਣੀਆਂ ਸੀ।
ਆਹੋ ਡੈਡੀ, ਕੰਮ ਤੇ ਬੜਾ ਸੋਹਣਾ ਚੱਲਦਾ, ਇਹਦੀਆਂ ਜਿੱਦਾਂ ਵਰੀਸਾਂ ਨੇ ਕੰਮ ਖਰਾਬ ਕੀਤਾ ਨਾ ਸਰ।
ਹੂੰ
ਉਹਦੇ ਸਾਡੀ ਮੰਨਦਾ ਨਹੀਂ, ਸਾਡੀ ਮੰਨ ਕੇ ਚੱਲਦਾ, ਉਹਨੇ ਨੇ ਸੋਨੇ ਸੋਨੇ ਦਾ ਬਣਿਆ ਹੋਣਾ।
ਆਹ
ਇਹ ਪਿਆ ਲੱਗ ਗਿਆ ਲੋਕਾਂ ਦੇ ਮਗਰ।
ਉਹ ਨਾਲ ਜਦੋਂ ਫਿਰ ਢਾਣੀ 'ਚ ਬੰਦਾ ਬਹਿਣ ਦਾ ਪੈਂਦਾ ਨਾ, ਉਦੋਂ ਸਮਝੋ ਵੀ ਘਰ ਦੀ ਬਰਬਾਦੀ ਬਰਬਾਦੀ ਆ।
ਬਸ ਬਸ,
ਜਦੋਂ ਮੁੜ ਕੇ ਢਾਣੀ ਆ ਫਿਰ ਉੱਠਿਆ ਜਾਣਾ ਨਹੀਂ, ਫਿਰ ਇੱਕ ਦੂਜੇ ਨੇ ਮਿਹਣਾ ਮਾਰਨਾ, ਕਿਉਂ ਡਰ ਗਿਆ ਘਰ ਦੀ ਤੋਂ, ਡਰ ਗਿਆ ਮਾਂ ਪਿਓ ਤੋਂ।
ਹੂੰ ਹੂੰ, ਬਸ ਬਸ, ਆਹ ਗੱਲ ਹੋ ਜਾਂਦੀ। ਹੂੰ,
ਐਦਾਂ ਜਦੋਂ ਬੰਦੇ ਲੋਕੀ ਗੱਲਾਂ ਕਰਦੇ ਫਿਰ ਬੰਦਾ ਕਹਿੰਦਾ ਵੀ ਹੋ ਮੈਂ ਮਾੜਾ ਕਿਉਂ ਅਖਵਾਵਾਂ ਹੈ।
<laughs> ਚਲੋ।
ਤੇ ਇਹ ਨਹੀਂ ਆ ਸੋਚਣਾ ਵੀ ਮੇਰੇ ਘਰ ਦਾ ਜਾੜਾ, ਨਾਲੇ ਆਪਣੀ ਜੇਬ ਚੋਂ ਪੈਸਾ ਖਰਚਣਾ, ਨਾਲੇ ਸਿਹਤ ਖਰਾਬ ਕਰਨੀ, ਤੇ ਨਾਲੇ ਸ਼ਰਾਬ ਪੀਣ ਵਾਲੇ ਨੂੰ ਜਿਹੜਾ ਰਿਸ਼ਤੇਦਾਰ ਉਹ ਵੀ ਨਹੀਂ ਚੰਗਾ ਚਾਹੁੰਦੇ
ਹੂੰ ਹੂੰ, ਹੋਰ ਹੂੰ ਹੂੰ, ਤੇ ਮੰਮੀ ਦਾ ਆਇਆ ਫੋਨ?
ਹੈਂ। ਆਹੋ ਆਇਆ,
ਕਿੱਦਣ ਆਉਣਾ ਮੰਮੀ ਨੇ?
ਆਖਣ ਡਈ ਸੀ ਅੱਜ ਪਹੁੰਚ ਜਾਣੀ ਗੱਡੀ ਸ਼ਾਮਾਂ ਨੂੰ।
ਅੱਛਾ, ਫਿਰ ਜਾਣਾ ਲੈਣ ਕੇ ਆ ਜਾਣਾ ਕਿਸੇ ਕਿ ਸਵੇਰੇ ਆਉਣਗੇ?
ਜਦੋਂ ਨਹੀਂ ਵੇਖੋ ਕੀ ਆਂਦੀ ਆ, ਜੇ ਇਹਦੇ ਟਾਈਮ ਨਾਲ ਲੱਗ ਜੂਗੀ ਤੇ ਲੈ ਆਵਾਂਗੇ ਜਾ ਕੇ ਗੱਡੀ ਤੇ,
ਹਾਂ, ਆਹ ਤੇ ਲੈ ਆਵਾਂਗੇ, ਤਾਂ ਫੋਨ ਪੁੱਛ ਲਿਆ ਮੈਂ ਤੁਹਾਨੂੰ।
ਤੇ ਤੇ ਜੇ ਨਹੀਂ, ਜੇ ਲੇਟ ਹੋ ਗਈ ਤੇ ਫਿਰ ਹਨੇਰੇ 'ਚ ਕਿੱਧਰ ਐਵੇਂ ਗੱਡੀ ਭਜਾਈ ਫਿਰਾਂਗੇ।
ਹਾਂ,
ਫਿਰ ਆਪੇ ਉੱਥੇ ਜਦੋਂ ਉਹਨਾਂ ਦੇ ਨਾਲ ਗਈ ਫਿਰ ਉਹਨਾਂ ਦੇ ਰਾਤ ਰਹਿ ਪੂ, ਸਵੇਰੇ ਲੈ ਆਵਾਂਗੇ।
ਆਹ ਤਾਂ ਉਹਨਾਂ ਦੇ ਨਾਲ ਹੀ ਰਹੂ, ਸਵੇਰੇ ਲੈ ਆਵਾਂਗੇ ਜਾ ਕੇ।
ਆਹੋ ਚੱਲ ਚੰਗਾ ਹੈਂ।
ਚਲੋ ਆ ਫਿਰ ਚੱਲੀਏ, ਵੇਹਨੇ ਘਰ ਜਾ ਕੇ ਕੀ ਮਾਹੌਲ ਆ, ਸਾਬੀ ਦਾ ਵੀ ਲਈਏ ਪਤਾ ਪੁਤਾ।
ਹਾਂ ਚੱਲ ਆ ਚੱਲ। ਤੇ ਉਹ ਦੇਤਾ ਉਹਨੂੰ ਲਿਆ ਕੇ ਠੰਡਾ ਜਿਹਾ।
ਆਹੋ, ਮੈਂ ਪੇਟੀ ਲੈ ਕੇ ਰੱਖਤੀ ਸੀ ਤੇ ਉਹਨੂੰ ਮੈਂ ਕਹਿਤਾ, ਉਹ ਕਹਿੰਦੇ ਕਿ ਜ਼ਿਆਦਾ ਪੀਂਦਾ ਵਾ ਨਾ ਜਦੋਂ ਇਹਨੂੰ ਖੰਘ ਆਉਣ ਡੈ ਪੈਂਦੀ ਆ।
ਹੂੰ ਆਵੇ ਨਿਆਣਿਆਂ ਨੇ ਕਿੱਥੇ ਬਾਜ਼ੀਆਂ ਜੀਆਂ ਸੁੱਟੀਆਂ ਸੀ ਓਏ।
ਉਹ ਚਲੋ ਇਦਾਂ ਹੀ ਆ, ਪਈਆਂ ਖਰਾਬ ਹੀ ਆ, ਪਈਆਂ ਰਹਿਣ ਦੋ ਇੱਥੇ ਹੀ।
ਉਹ ਮੈਂ ਕਿਹਾ ਮਸ਼ੀਨ ਮਸ਼ਾਨ ਝੜ ਜਾਣਗੇ ਦੰਦਿਆਂ 'ਚ।
ਉਹ ਪਲਾਸਟਿਕ ਹੀ ਆ, ਪੋਲਾ ਹੀ ਆ, ਰੱਖ ਦੋ ਇੱਥੇ, ਕੁਛ ਨਹੀਂ ਹੋਇਆ। ਆ ਜਾਓ, ਪਾਣੀ ਧਾਣੀ ਪੀਏ ਜਾ ਕੇ।
ਚੱਲ।
ਆਹੀ ਕੁਛ ਆਉਂਦਾ, ਹੋਰ ਕੀ ਆਉਣਾ ਵਾ।
ਹਾਂ,
ਅੱਜ ਤਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ ਸਾਬੀ, ਕੀ ਹਾਲ ਵਾ ਹੁਣ?
ਬਹਿ ਜਾ।
ਆਹ ਤੇ ਤਾਈ ਤੁਹਾਡੇ ਸਾਹਮਣੇ ਹੀ ਆ।
ਹਾਂ,
ਅੱਗੇ ਕਿਹੜਾ ਸਹੀ ਹੋ ਜਾਣਾ, ਬਸ ਜਿਹੜਾ ਕੰਮ ਹੋ ਗਿਆ ਹੋ ਗਿਆ ਕਿ।
ਉਹ ਤੇ ਪੁੱਤ ਕਰਮਾਂ ਦੀਆਂ ਗੱਲਾਂ ਵਾ ਹੁਣ।
ਅਹ ਉਹ ਕੀ ਕਹਿੰਦੇ ਨੇ, ਨਿੱਥਾ ਹੋ ਗਿਆ ਮੈਂ ਨਿੱਥਾ।
ਹਾਂ, ਕੀ ਕਰਨਾ ਪੁੱਤ ਹੁਣ ਫਿਰ?
ਹੁਣ ਤਾਈ ਉਹ ਵੀ ਜੇ ਆਂਦੇ ਡੁਪਲੀਕੇਟ ਜੀਆਂ ਲਵਾ ਦੇਣੀਆਂ, ਉਹ ਵੀ ਤੇ ਇੱਕ ਨਾ ਕਰਨੀ ਆ। ਕੰਮ ਥੋੜੀ ਮੈਂ ਕਰ ਸਕਦਾ, ਉਹਦੀ ਉਨੀ ਸੇਫਟੀ, ਕਦੀ ਲਾ ਲਾ ਕਦੀ ਫੇਰ ਪਾ ਲਾ।
ਉਹ ਪੁੱਤ ਕਾਹਦਾ ਵਾ, ਅੰਗ ਤੇ ਜਿਹੜੇ ਮਹਾਰਾਜ ਨੇ ਬਣਾਏ ਉਹੀ ਹੀ ਹੁੰਦੇ ਆ, ਤੇ ਜਿਹੜੇ ਆ ਡੁਪਲੀਕੇਟ ਵਾ ਇਹ ਤੇ ਐਵੇਂ ਹੀ ਆ।
ਹਾਂ ਹਾਂ
ਮੈਂ ਵੀ ਹੁਣ ਤਾਈ ਦੰਦ ਹੀ ਆ ਆਪਣੇ।
ਆਹੋ, ਤੇ ਨਾ ਦਿਲ ਨੂੰ ਹੀ ਆ ਸਹਾਰਾ ਮਾੜਾ ਜਿਹਾ।
ਹਾਂ। ਆ ਲੋਕੀ ਵੇਖ ਲਾ,
ਤਾਈ ਐਵੇਂ ਆਂਦੇ ਆ, ਅੱਖਾਂ ਗਈਆਂ ਤੇ ਜਹਾਨ ਗਿਆ।
ਜਾਨ ਗਿਆ, ਜ਼ਬਾਨ ਗਈ ਤੇ ਸਵਾਦ ਗਿਆ, ਨਹੀਂ ਦੰਦ
ਦੰਦ। ਆਹੋ
ਸਿਆ
ਗਏ ਤੇ ਸਵਾਦ ਗਿਆ, ਹਨਾ।
ਆਹੋ।
ਉਹ ਤੇ ਸਿਆਣਿਆਂ ਨੇ ਜਿਹੜੀਆਂ ਗੱਲਾਂ ਬਣਾਈਆਂ ਉਹ ਸੱਚੀਆਂ ਹੀ ਬਣਾਈਆਂ।
ਹਾਏ
ਸੱਚੀ ਆ ਤਾਈ, ਦੰਦ ਹੀ ਆ ਹੁਣ ਜੇ ਆਪਾਂ ਦੂਜੇ ਲਾ ਲਈਏ ਤੇ ਕੀ ਉਹਨਾਂ ਨੂੰ ਵੀ ਉਹ ਥੋੜੀ ਗੱਲ ਬਣਦੀ ਜੋ ਆਪਣੇ ਅਸਲੀ
ਹਾਂ।
ਨਾ ਆਪਾਂ ਕੁਛ ਖਾ ਸਕਦੇ ਆ ਨਾ ਕੁਛ।
ਆ। ਹਾਂ,
ਆ ਹੁਣ ਤਾਈ ਵੇਖ ਲਾ, ਪਹਿਲਾਂ ਸੁਣੀਦਾ ਸੀ, ਹੁਣ ਕਿਸੇ ਨੇ ਸੁਣੀਦਾ ਬ- ਬ- ਗੋਡੇ ਬਦਲਾ ਲਏ ਕਿਸੇ ਨੇ, ਕਿਡਨੀਆਂ ਬਦਲਾ ਲਈਆਂ ਕਿਸੇ ਨੇ, ਕੁਛ ਬਦਲਾ ਲਿਆ ਕਿਹਦੀਆਂ। ਹੁਣ ਮੇਰੇ ਆਹ ਸੱਟ ਲੱਗੀ ਤੇ ਪਤਾ ਲੱਗਾ ਦਾ ਵੀ ਬਾਹਾਂ ਹੀ ਬਦਲੀਆਂ ਜਾਂਦੀਆਂ, ਪਰ ਜਿਹੜੀ ਚੀਜ਼ ਕੁਦਰਤ ਨੇ ਦਿੱਤੀ ਆ ਉਹ ਚੀਜ਼ ਥੋੜੀ ਬਣ ਜਾਣੀ ਆ।
ਉਹ ਜਿਹੜੀ ਮੈਂ ਸਤਿਗੁਰ ਨੇ ਦਿੱਤੀ ਆ ਉਹ ਚੀਜ਼ਾਂ ਉਹਨੇ ਮਹਾਰਾਜ ਨੇ ਪੂਰੀਆਂ ਦਿੱਤੀਆਂ ਵਾ ਵਰਤਣ ਵਾਲੀਆਂ।
ਹਾਂ
ਹਜੇ ਆਪਾਂ ਕਹਿੰਦੇ ਸਾਨੂੰ ਮਹਾਰਾਜ ਨੇ ਤਾਈ ਦਿੱਤਾ ਕੀ?
ਹਾਂ ਹਾਂ,
ਜਿਹੜੀਆਂ ਇੰਨੀਆਂ ਚੀਜ਼ਾਂ ਦਿੱਤੀਆਂ, ਕਰੋੜਾਂ ਰੁਪਈਆ ਇਹਨਾਂ ਦਾ ਮੁੱਲ, ਇਹਨਾਂ ਦਾ ਆਪਾਂ ਨਾ ਹੀ ਨਹੀਂ ਕਰਦੇ।
ਨਾ ਹੀ ਨਹੀਂ ਆਪਾਂ ਲੈਂਦੇ।
ਹਾਂ,
ਹੂੰ
ਏਦਾਂ ਹੀ ਆ ਸੁੱਖ, ਜਿੰਨਾ ਚਿਰ ਸਾਡੇ ਕੰਮ ਹੁੰਦੇ ਸਾਨੂੰ ਏਦਾਂ ਲੱਗਦਾ ਵੀ ਸਾਡੇ ਕੋਲ ਕੁਛ ਨਹੀਂ ਹੈਗਾ।
ਹਾਂ
ਕੁਛ
ਹੁਣ ਆ ਸਾਬੀ ਕਿਤੇ ਮੂੰਹ ਤੋਂ ਮੱਖੀ ਨਹੀਂ ਡਾ ਸਕਦਾ, ਕਿਤੇ ਲਾਗੇ ਪੱਖਾ ਨਹੀਂ ਚਾਲੂ ਕਰ ਸਕਦਾ।
ਨਹੀਂ ਦੱਸ ਸਕਦਾ। ਹੂੰ ਇਹ ਤੇ ਦੂਰ ਦੀ ਗੱਲ, ਮੈਂ ਤੇ ਮੂੰਹ 'ਚ ਬੁਰਕੀ ਵੀ ਨਹੀਂ ਪਾ ਸਕਦਾ ਆਪਣੇ ਅਹ,
ਨਾ ਪਾਣੀ ਦਾ ਗਲਾਸ ਘੁੱਟ ਆਪੇ ਤੇ ਨਾ ਕੋਈ
ਹਾਂ,
ਮਤਲਬ ਹਿੱਸੇ ਦੀ।
ਹਾਂ।
ਇਹ ਤੇ ਐਵੇਂ ਹੁਣ ਦਿਲ ਨੂੰ ਸਹਾਰਾ ਹੀ ਆ,
ਹੂੰ
ਸਾਰਾ ਹੀ ਹੈ ਕਿ ਤਾਈ।
ਉਹ ਨੀ ਕੁਛ ਵੀ ਨਹੀਂ ਕਰ ਸਕਦਾ।
ਹੂੰ,
ਦਲਾਸਾ ਹੀ ਕਿ ਬਸ।
ਹਾਂ, ਉਹ ਨੀ ਸਹਾਰਾ ਹੀ ਉਹ ਦਿਲ ਨੂੰ।
ਇਹ ਤੇ ਦਿਲ ਛੱਡ।
ਭਾਈਆ ਕਿੱਥੇ ਆ?
ਉਹ ਗਿਆ ਪਿੰਡ ਆਪਣੇ ਨੂੰ।
ਅੱਛਾ, ਪਿੰਡ ਨੂੰ ਗਏ ਆ, ਮੈਨੂੰ ਪੁੱਛਣ ਵੀ ਡਏ ਸੀ ਤੇ
ਹਾਂ ਹਾਂ, ਨਹੀਂ ਤਾਂ ਆਉਣਾ ਸੀ ਉਹਨੇ, ਆਉਂਦਾ ਨਾ ਉਹ ਤੇ ਫੇਰਾ ਮਾਰ ਹੀ ਜਾਂਦਾ ਇੱਕ ਦੋ।
ਮਾਰੀ ਮੈਂ ਵੀ ਕਹਿੰਦੀ, ਮੈਂ ਕਿਹਾ ਹੋ ਸਕਦਾ ਸ਼ਾਮਾਂ ਨੂੰ ਆ ਜੇ।
ਇਹ ਕਹਿੰਦੀ ਕੰਮਕਾਰ ਚਾਲੂ ਹੋ ਗਿਆ, ਕੰਮ ਵੱਲ ਡਿਆ ਭੱਜ ਦੌੜ ਕਰਨ ਕਣਕ ਕੁਣਕ ਦੁਆਲੇ।
ਨਹੀਂ, ਉਹ ਵੀ ਫਿਰ ਸੁਮਨ ਆਂਦੀ ਸੀ ਚੱਲ ਹੋ ਹੀ ਆਈਏ ਆਪਾਂ ਤੇ ਪਹਿਲਾਂ ਪਹਿਲਾਂ ਤੇ ਮੁੜ ਕੇ ਆਣ ਕੇ ਆਪਣੀ ਕਣਕ ਕੁਣਕ ਸਾਂਭਾਂਗੇ।
ਅੱਛਾ।
ਠੀਕ ਠੀਕ ਹੈ, ਚਲ।
ਤੇ ਉਹ ਨਾਲ ਅਮਰਤ ਵੀ ਸ਼ਦੈਣ ਨਾਲੇ ਚਲ ਗਈ ਆ।
ਅਮਰਤ ਵੀ ਚਲ ਗਈ ਹੈ।
ਆਹੋ, ਮੈਂ ਵੀ ਆਖਿਆ ਚੱਲ ਚਾਰ ਦਿਨ ਫਿਰ ਤੁਰ ਆਓ।
ਚੱਲ ਕੋ ਚੱਲ ਕੋਈ ਗੱਲ ਨਹੀਂ, ਤੁਸੀਂ ਇੱਧਰ ਆ ਜਾਇਆ ਕਰੋ ਤਾਈ, ਨਾਲੇ ਸਾਬੀ
ਹਾਏ।
ਹਾਂ।
ਵੀ ਹੁੰਦਾ ਰਹਿੰਦਾ ਇਹਨੂੰ ਵੀ ਮੈਂ ਇਕੱਲਾ ਬੈਠਾ, ਚੱਲ ਨਾਲੇ ਗੱਲਾਂ ਬਾਤਾਂ ਮਾਰ, ਨਾਲੇ ਬੰਦੇ ਦਾ ਟਾਈਮ ਪਾਸ ਹੋ ਜਾਂਦਾ ਇੰਨੇ 'ਚ।
ਹੂੰ
ਇਹ ਤਾਂ ਗੱਲ ਹੈ ਵਾ, ਕੰਮ ਧੰਦਾ ਕਰ ਲੋ।
ਨਾਲੇ ਚਾਰ ਗਵਾਂਢ ਮੱਥੇ ਦੀਆਂ ਕਿਹਦੀਆਂ ਚੁਗਲੀਆਂ ਲਾਤੀਆਂ।
ਹਾਂ, ਤੁਸੀਂ ਚੁਗਲੀਆਂ ਸੁਣੀ ਜਾਓ ਅੱਗੇ, ਪਾਪ ਤੁਸੀਂ ਥੋੜੇ ਆ ਤੁਹਾਡੇ।
ਆਹੋ।
ਉਹ ਚੱਲ ਟਾਈਮ ਪਾਸ ਹੋ ਜਾਂਦਾ। ਉਹ ਤਾਈ ਨਾਲ ਹੁਣ ਮੇਰੇ ਨਾਲ ਵੀ ਮਜ਼ਾਕ ਨਹੀਂ ਕਰਨਾ ਤੇ ਫਿਰ।
ਨਹੀਂ ਨਹੀਂ, ਚੱਲ ਕਰੋ ਕੀ ਤਾਈ ਹੈ ਤੁਹਾਡੀ।
ਹਾਂ, ਕੰਮ ਧੰਦਾ ਕਰਦੀ ਰਹਿਨੀ ਆ ਤੇ ਫੇਰ ਘੜੀ ਮੈਂ ਲੰਮੀ ਵੀ ਪੈ ਜਾਣੀ, ਹੁਣ ਸਰੀਰ ਵੀ ਉਹੋ ਜਿਹਾ।
ਹਾਂ
ਨਹੀਂ, ਗਾਂਹ ਗਾਂਹ ਸਰੀਰ ਚ ਉਹੋ ਜਿਹੀ ਗੱਲਬਾਤ ਕਿੱਥੇ ਤਾਈ ਰਹਿਣ ਡਈ ਹੁਣ।
ਹੂੰ
ਹਾਂ, ਚਲੋ।
ਗਾਂ ਗਾਂ ਬੰਦੇ ਨੇ ਥਾਂ ਹੀ ਥਾਂ ਜਾਂਦੇ ਰਹਿਣਾ, ਹੁਣ ਕਿਹੜਾ ਜਵਾਨ ਹੋਣਾ।
ਹਲੇ ਤੇ ਮੈਂ ਚੰਗਾ ਭਲਾ ਹੋਣ ਦੇ ਨਾਤੇ ਵੀ ਆ ਵੇਲਾ ਗੱਲਬਾਤ ਖਤਮ ਹੋ ਗਈ ਆ।
ਆਹੋ ਆਹੋ, ਅਪੰਗ ਹੋ ਕੇ ਬਹਿ ਗਿਆ ਵਾਂ।
ਹਾਂ।
ਉਹ ਆਨੀ ਵੀ ਕਰਮਾਂ ਦੀ ਪੁੱਤ ਗੱਲ ਹੁੰਦੀ ਆ ਏ, ਜੋ ਕਰਮਾਂ 'ਚ ਉਹੋ ਹੀ ਮਿਲਣਾ ਵਾ।
ਵੇਖ ਲਾ ਤਾਈ, ਉਹ ਜਿੱਦਣ ਆ
ਤਾਈ ਏਡੇ ਹੀ ਮੇਰੇ ਹੀ ਕਦਮ ਕਰਮ ਮਾਰੇ ਮਾੜੇ।
ਤਾਈ
ਤੂੰ ਪੁੱਤ ਉਦੋਂ ਮੈਂ ਇਸੇ ਕਰਕੇ ਤੂੰ ਮੰਗੇ ਪੈਸੇ ਤੇ ਮੈਂ ਤੈਨੂੰ ਦਿੱਤੇ ਨਾ, ਤੇ ਤੁਸੀਂ ਦੋਵੇਂ ਹੱਥੋਂ ਪਾਏ ਹੋ ਪਏ।
ਉਹ ਵੇਲਾ ਤਾਈ ਘੜੀ ਚੋਂ ਦੀ ਬਿਪਤਾ ਪੈ ਗਈ।
ਮੈਂ ਤੇ ਆਪ ਮਗਰੋਂ ਪਛਤਾਵਾਂ ਪਿਆ ਹੈ, ਸੌ ਰੁਪਈਆ ਮੈਂ ਦੇ ਦਿੰਦੀ, ਨਾ ਹੀ ਬੱਤੀ ਵੱਲ ਜਾਂਦਾ।
ਪਰ ਇਹਨੂੰ ਚੱਲ ਜਾਂਦੇ।
ਅੱਛਾ।
ਆਹੋ।
ਮੇਰੇ ਵੇਲਾ ਦਿਮਾਗ 'ਚ ਵੀ ਇਹ ਗੱਲਾਂ ਨਹੀਂ ਆ ਵੀ ਮੈਨੂੰ ਬਿਜਲੀ ਕਿੱਦਾਂ ਲੱਗੀ, ਮੈਂ ਕੀ ਕਰਨ ਡਿਆ ਸੀ ਉਦੋਂ।
ਸਾਨੂੰ ਤੇ ਆਪ ਨਹੀਂ, ਤੁਸੀਂ ਤੇ ਦੋਵੇਂ ਜਾਣੇ ਹੱਥੋਂ ਫਾਈ ਹੋ ਗਏ ਤੇ ਮੈਂ ਉਧਰ ਨੂੰ ਚੱਲ ਗਈ ਪਰਾਂ ਨੂੰ।
ਇਦਾਂ ਹੋਇਆ ਇਹ।
ਚੱਲ ਕੋਈ ਨੀ, ਜੋ ਹੋਣਾ ਹੀ ਹੋ ਗਿਆ ਹੁਣ। ਮਿੱਟੀ ਪਾਓ ਪੁਰਾਣੀਆਂ ਗੱਲਾਂ ਤੇ ਹੁਣ ਕਿੰਨੀ ਯਾਦ।
ਮੇਰੇ ਵੇਲਾ ਤਾਈ ਇਹ ਵੀ ਨਹੀਂ ਦਿਮਾਗ 'ਚ ਵੀ ਬਿਜਲੀ ਦਾ ਝਟਕਾ ਹੀ ਇਹੋ ਜਿਹਾ ਲੱਗਾ।
ਕੀ ਕਰਨ ਲੱਗਾ ਸੀ ਤੂੰ ਨਾਲ ਬੱਤੀ ਦੇ?
ਮੈਨੂੰ ਕੀ ਪਤਾ ਮੈਂ ਕੀ ਕਰਨ ਲੱਗਾ ਸੀ ਕੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਹੈ।